ਇਹਨਾਂ ਦੀਆਂ ਦਵਾਈਆਂ ਕਿਹੜੀਆਂ-ਕਿਹੜੀਆਂ ਨੇ ਤੇ ਉਹਨਾਂ ਦੀ ਆਪਾਂ ਕਿੰਨੀ ਮਾਤਰਾ ਜਿਹੜੀ ਹੈ ਉਹ ਸਪਰੇਅ ਕਰਨੀ ਹੈ। ਤੇ ਜੇ ਆਪਾਂ ਹੁਣ ਗੱਲ ਕਰੀਏ ਤਣੇ ਦੇ ਗੜੂਵੇਂ ਦੀ, ਤਾਂ ਉਹਦੇ ਵਿੱਚ ਜਿਹੜੀ ਫੇਮ ਹੈ ਉਹ ਵੀਹ ਮਿਲੀਲੀਟਰ ਜਿਹੜੀ ਇਹ ਫੇਮ ਚਾਰ ਸੌ ਅੱਸੀ ਐਸ ਸੀ ਉਹ ਵੀਹ ਮਿਲੀਲੀਟਰ ਆਪਾਂ ਵਰਤੋਂ ਕਰਨੀ ਹੈ, ਜਾਂ ਫਿਰ ਜਿਹੜੀ ਮੋਰਟਾਰ ਹੈ ਉਹ ਇੱਕ ਸੌ ਸੱਤਰ ਗ੍ਰਾਮ, ਤੇ ਜਾਂ ਫਿਰ ਇੱਕ ਲੀਟਰ ਕੋਰੋਬਾਨ ਜਾਂ ਡਰਸਬਾਨ ਜਾਂ ਲੀਥਲ ਜਾਂ ਕਲੋਰੋਗਾਰਡ ਜਾਂ ਫਿਰ ਡਰਮਟ ਕਲਾਸਿਕ ਫੋਰਸ ਵੀਹ ਈ ਸੀ। ਤੇ ਇਹ ਜਿਹੜੀਆਂ ਦਵਾਈਆਂ ਨੇ ਇਹਨਾਂ ਦੀਆਂ ਸੌ ਲੀਟਰ ਪਾਣੀ ਲੈ ਕੇ ਤੇ ਉਸ ਦੇ ਵਿੱਚ ਇਹ ਦਵਾਈਆਂ ਘੋਲ ਕੇ ਕੋਈ ਵੀ ਇਹਨਾਂ ਚੋਂ ਇੱਕ ਉਸ ਦੀ ਆਪਾਂ ਸਪਰੇਅ ਕਰਨੀ ਹੈ। ਇਸੇ ਤਰ੍ਹਾਂ ਹੀ ਜੇ ਪੱਤਾ ਲਪੇਟ ਸੁੰਡੀ ਦੀ ਗੱਲ ਕਰੀਏ ਤਾਂ ਉਸ ਦੀਆਂ ਜਿਹੜੀਆਂ ਦਵਾਈਆਂ ਨੇ ਉਹਦੇ ਵਿੱਚ ਜਿਹੜਾ ਉਹੀ ਲਗਭਗ ਤਰੀਕਾ ਤੇ ਵੀਹ ਮਿਲੀਲੀਟਰ ਫੇਮ ਚਾਰ ਸੌ ਅੱਸੀ ਐਸ ਸੀ ਜਾਂ ਫਿਰ ਇੱਕ ਸੌ ਸੱਤਰ ਗ੍ਰਾਮ ਮੋਰਟਰ ਪਝੱਤਰ ਐਸ ਜੀ ਜਾਂ ਇੱਕ ਲੀਟਰ ਕੋਰੋਬਾਨ ਡਰਮਟ ਫੋਰਸ ਵੀਹ ਈ ਸੀ, ਇਹਨਾਂ ਨੂੰ ਸੌ ਲੀਟਰ ਪਾਣੀ ਵਿੱਚ ਘੋਲ ਕੇ ਆਪਾਂ ਪ੍ਰਤੀ ਏਕੜ ਜਿਹੜੀ ਹੈ ਸਪਰੇਅ ਕਰਨੀ ਹੁੰਦੀ ਹੈ। ਇਸ ਤੋਂ ਬਾਅਦ ਜੇ ਆਪਾਂ ਬੂਟੇ ਦੇ ਟਿੱਡਿਆਂ ਦੀ ਦਵਾਈਆਂ ਦੀ ਗੱਲ ਕਰੀਏ ਤੇ ਜਿਵੇਂ ਇਹ ਕੀੜੇ ਨੇ ਚਿੱਟੀ ਪਿੱਠ ਵਾਲੇ ਟਿੱਡੇ, ਭੂਰੇ ਟਿੱਡੇ ਇਹ 'ਚ ਸ਼ਾਮਲ ਨੇ। ਇਹਨਾਂ ਟਿੱਡਿਆਂ ਦੇ ਜਿਹੜੇ ਬੱਚੇ ਨੇ ਅਤੇ ਵੱਡੇ ਟਿੱਡੇ ਦੋਵੇਂ ਹੀ ਬੂਟੇ ਦਾ ਰਸ ਜਿਹੜਾ ਜੁਲਾਈ ਤੋਂ ਲੈ ਕੇ ਅਕਤੂਬਰ ਤੱਕ ਮਤਲਬ ਰਸ ਚੂਸਦੇ ਨੇ ਤੇ ਫਸਲ ਜਿਹੜੀ ਹੈ ਦੇੜੀਆਂ ਦੇ ਵਿੱਚ ਸੁੱਕ ਜਾਂਦੀ ਹੈ ਤੇ ਇਸ ਨੂੰ ਟਿੱਡੇ ਦਾ ਸਾੜ ਵੀ ਆਪਾਂ ਕਹਿ ਦਿੰਦੇ ਹਾਂ। ਤੇ ਇਹਨਾਂ ਦਾ ਇਹ ਵੇ ਕਿ ਹਰ ਹਫ਼ਤੇ ਆਪਾਂ ਕੁਝ ਬੂਟਿਆਂ ਨੂੰ ਟੇਢੇ ਕਰਕੇ ਹੇਠਾਂ ਤੋਂ ਦੋ ਤਿੰਨ ਵਾਰੀ ਇਹਨਾਂ ਨੂੰ ਝਾੜ ਲਵੋ, ਤੇ ਜੇਕਰ ਇੱਕ ਬੂਟੇ ਉੱਪਰ ਪੰਜ ਜਾਂ ਇਸ ਤੋਂ ਵੱਧ ਟਿੱਡੇ ਪਾਣੀ ਉੱਤੇ ਤਰਦੇ ਨਜ਼ਰ ਆਉਣ ਤਾਂ ਫਸਲ ਉੱਤੇ ਜਿਹੜੀ ਕੀਟਨਾਸ਼ਕ ਆਪਾਂ ਸਪਰੇਅ ਕਰਨੀ ਹੈ ਜਾਂ ਕੀਟਨਾਸ਼ਕਾਂ ਦੀ ਵਰਤੋਂ ਕਰਨੀ ਹੈ। ਤੇ ਇਹਨਾਂ ਬੂਟੇ ਦੇ ਟਿੱਡਿਆਂ ਦੀ ਰੋਕਥਾਮ ਲਈ ਜਿਹੜੀ ਚੈਸ ਦਵਾਈ ਹੈ ਉਹ ਆਪਾਂ ਇੱਕ ਸੌ ਵੀਹ ਗ੍ਰਾਮ ਵਰਤਣੀ ਹੈ ਪੰਜਾਹ ਡਬਲਯੂ ਜੀ, ਤੇ ਜਾਂ ਫਿਰ ਚਾਲੀ ਮਿਲੀਲੀਟਰ ਕੌਨਫੀਡੋਰ ਦੋ ਸੌ ਐਸ ਐਲ, ਕ੍ਰੋਕੋਡਾਈਲ ਸਤਾਰਾਂ ਪੁਆਇੰਟ ਅੱਠ ਐਸ ਐਲ ਜਿਹੜੀ ਏ, ਤੇ ਜਾਂ ਫਿਰ ਅੱਠ ਸੌ ਮਿਲੀਲੀਟਰ ਏਕਾਲਕਸ ਜਾਂ ਕੁਇਨਲ ਗਾਰਡ ਜਾਂ ਕੁਇਨਲ ਮਾਸ ਪੱਚੀ ਈ ਸੀ, ਤੇ ਜਾਂ ਫਿਰ ਇੱਕ ਲੀਟਰ ਕੋਰੋਬਾਨ ਤੇ ਜਾਂ ਫਿਰ ਡਰਸਬਾਨ ਵੀਹ ਈ ਸੀ, ਇਹ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਸੌ ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕਰਨਾ। ਤੇ ਇਹਨਾਂ ਜਿਹੜੀਆਂ ਕੀਟਨਾਸ਼ਕ ਨੇ ਇਹਨਾਂ ਦਾ ਜਿਹੜਾ ਵਧੀਆ ਰਿਜ਼ਲਟ ਲੈਣ ਲਈ ਸਪਰੇਆਂ ਜਿਹੜੀਆਂ ਨੇ ਤੇ ਉਹ ਨੈਪਸੈਕ ਪੰਪ ਨਾਲ ਬੂਟਿਆਂ ਦੇ ਮੁੱਢਾਂ ਵੱਲ ਨੂੰ ਕਰਨੀ ਚਾਹੀਦੀ ਹੈ। ਤੇ ਇਸ ਤੋਂ ਬਾਅਦ 'ਚ ਆਪਾਂ ਘਾਹ ਦੇ ਟਿੱਡੇ ਦੀ ਜੇ ਗੱਲ ਕਰੀਏ, ਇਹ ਟਿੱਡੇ ਜਿਹੜੇ ਨੇ ਝੋਨੇ ਦੀ ਪਨੀਰੀ ਅਤੇ ਫਸਲ ਦੇ ਪੱਤੇ ਖਾ ਕੇ ਨੁਕਸਾਨ ਕਰਦੇ ਨੇ, ਤੇ ਇਹਨਾਂ ਦੇ ਵਾਸਤੇ ਵੀ ਆਪਾਂ ਜਿਹੜੀਆਂ ਪਹਿਲਾਂ ਦੱਸੀਆਂ ਨੇ ਦਵਾਈਆਂ ਇਹੀ ਸਪਰੇਅ ਕਰ ਸਕਦੇ ਆਂਗੇ। ਇਸ ਤੋਂ ਬਾਅਦ 'ਚ ਕਿਸਾਨ ਵੀਰੋ ਜੇ ਆਪਾਂ ਗੱਲ ਕਰੀਏ ਝੋਨੇ ਦਾ ਹਿਸਪਾ ਜਿਹੜਾ ਇਹ ਖਾਸ ਕਰਕੇ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਜ਼ਿਲ੍ਹਿਆਂ ਵਿੱਚ ਬਹੁਤ ਹੁੰਦਾ।
ਤੇ ਇਹਦਾ ਹਮਲਾ ਅੱਜ ਕੱਲ੍ਹ ਜਿਹੜਾ ਪੰਜਾਬ ਦੇ ਦੂਜੇ ਇਲਾਕਿਆਂ ਵਿੱਚ ਵੀ ਵੱਧ ਰਿਹਾ ਤੇ ਇਸ ਕੀੜੇ ਦੇ ਬੱਚੇ ਜਿਹੜੇ ਨੇ ਪੱਤਿਆਂ ਵਿੱਚ ਸੁਰੰਗਾਂ ਬਣਾ ਕੇ ਖਾਂਦੇ ਰਹਿੰਦੇ ਨੇ, ਪਰ ਜਿਹੜੇ ਵੱਡੇ ਕੀੜੇ ਨੇ ਬਾਹਰੋਂ ਨੁਕਸਾਨ ਕਰਦੇ ਨੇ ਤੇ ਇਸ ਤਰ੍ਹਾਂ ਪੱਤਿਆਂ ਦੇ ਉੱਤੇ ਚਿੱਟੇ ਰੰਗ ਦੀਆਂ ਧਾਰੀਆਂ ਜਿਹੀਆਂ ਪੈ ਜਾਂਦੀਆਂ ਨੇ। ਸੋ ਕਿਸਾਨ ਵੀਰੋ, ਇਹਦੇ ਵਾਸਤੇ ਜਿਹੜੀਆਂ ਦਵਾਈਆਂ ਨੇ ਉਹਨਾਂ ਦੇ ਵਿੱਚ ਅੱਠ ਸੌ ਮਿਲੀਲੀਟਰ ਏਕਾਲਕਸ ਪੱਚੀ ਸੀ, ਜਿਵੇਂ ਆਪਾਂ ਇਹਨੂੰ ਕੁਇਨਲਫਾਸ ਵਗੈਰਾ ਕਹਿ ਕੇ ਆਮ ਵਰਤੋਂ ਕਰਦੇ ਹਾਂ ਇਸ ਨਾਮ ਦੀ, ਤੇ ਜਾਂ ਫਿਰ ਇੱਕ ਲੀਟਰ ਡਰਸਬਾਨ ਵੀਹ ਈਸੀ, ਕਹਿਣ ਤੋਂ ਭਾਵ ਕਲੋਰੋਪਾਇਰੀਫਾਸ ਜਿਹੜੀ ਉਹ ਸੌ ਲੀਟਰ ਪਾਣੀ ਵਿੱਚ ਘੋਲ ਕੇ ਆਪਾਂ ਪ੍ਰਤੀ ਏਕੜ ਜਿਹੜੀ ਇਹ ਛਿੜਕਾਅ ਕਰਨਾ। ਤੇ ਇਸੇ ਤਰ੍ਹਾਂ ਕਿਸਾਨ ਵੀਰੋ, ਅਗਲੇ ਹਿੱਸੇ ਦੇ ਵਿੱਚ ਤੁਹਾਨੂੰ ਜਿਹੜੀਆਂ ਜੜ੍ਹਾਂ ਦੀ ਸੁੰਡੀ ਜਾਂ ਫਿਰ ਸਿੱਟਿਆਂ ਨੂੰ ਕੁਤਰਨ ਵਾਲੀ ਸੁੰਡੀ ਜਿਹੜੀ ਏ ਤੇ ਝੁਲਸ ਰੋਗ, ਹੋਰ ਜਿਹੜੀਆਂ ਦਵਾਈਆਂ ਨੇ ਉਹਨਾਂ ਬਾਰੇ ਵੀ ਤੁਹਾਨੂੰ ਉਹਨਾਂ ਦੀ ਮਾਤਰਾ ਦੱਸੀ ਜਾਏਗੀ। ਸੋ ਅੱਜ ਜਿਹੜੀਆਂ ਦਵਾਈਆਂ ਦੇ ਨਾਲ ਨਾਲ ਤੁਹਾਨੂੰ ਮਾਤਰਾ ਦੱਸੀ ਗਈ ਹੈ, ਤੇ ਤੋ ਕਮੈਂਟ ਕਰਕੇ ਜਰੂਰ ਆਪਣੇ ਸੁਝਾਅ, ਆਪਣੇ ਵਿਚਾਰ ਜਰੂਰ ਦਿਓ। ਬਹੁਤ ਬਹੁਤ ਧੰਨਵਾਦ।